ਲੰਬਾ ਅੰਗੂਰ ਹੈ। ਇਹ ਛੋਟਾ
ਪੀਜ਼ਾ ਹੈ, ਸੈਂਡਵਿਚ ਟਰੇ ਤੇ ਹੈਗਾ ਵਾ ਪੀਜ਼ਾ। ਇਹ ਦਿਨ ਵਾਲੀ ਮੰਡੀ ਹੈ, ਦਿਨ ਵਾਲੀ ਮੰਡੀ ਆ। ਕਿੰਨੇ ਦੇ ਆ ਇਹ? ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਮਿੱਤਰੋ, ਕੀ ਹਾਲ ਚਾਲ ਨੇ? ਧੁੱਪ ਬਹੁਤ ਜ਼ਿਆਦਾ ਆ। ਮੈਂ, ਮੰਮੀ ਤੇ ਸਿਸਟਰ ਚੱਲੇ ਆ ਅਸੀਂ ਬਸੰਤ ਵਾਲਿਆਂ ਦਾ ਪੀਜ਼ਾ ਲੈਣ। ਅੱਜ ਪੀਜ਼ਾ ਲਵਾਂਗੇ ਜਾਂ ਹੋਰ ਇੱਕ ਸੈਂਡਵਿਚ ਲੈਣ ਚੱਲੇ ਆ। ਵੈਸੇ ਤਾਂ ਜੇ ਪੀਜ਼ਾ ਵਧੀਆ ਲੱਗਿਆ ਤਾਂ ਪੀਜ਼ਾ ਪੈਕ ਕਰਵਾਵਾਂਗੇ। ਸੋ ਵਲੌਗ ਦੇ ਐਂਡ ਤੱਕ ਬਣੇ ਰਹੋ, ਅੱਜ ਦਾ ਵਲੌਗ ਬਹੁਤ ਜ਼ਿਆਦਾ ਇੰਟਰਸਟਿਡ ਹੋਣ ਵਾਲਾ। ਤੇ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਚਲੋ ਚੱਲੀਏ ਫਿਰ। ਇਹ ਦਿਨ ਵਾਲੀ ਮੰਡੀ ਹੈ, ਦਿਨ ਵਾਲੀ ਮੰਡੀ ਅੰਮਾ। ਯਾਰ ਮੰਮੀ ਨੇ ਲੈਣੀ ਸੀ ਥੋੜੀ ਸਬਜ਼ੀਆਂ ਤੇ ਅਸੀਂ ਲੈਣੇ ਸੀਗੇ ਫਰੂਟ, ਤਾਂ ਪਹਿਲਾਂ ਆਪਾਂ ਮੰਡੀ ਆ ਗਏ ਜਨਤਾ ਨਗਰ। ਧੁੱਪ ਬਹੁਤ ਜ਼ਿਆਦਾ ਆ ਤੇ ਮੈਂ ਕਿਹਾ ਦਰਸ਼ਨ ਕਰਾ ਲਈਏ ਮੰਡੀ ਤੇ, ਫੇਰ ਲੈਣ ਚੱਲਦੇ ਆਪਾਂ ਪੀਜ਼ਾ।
ਅੰਗੂਰ ਪੁੱਛ ਲਿਓ ਪਹਿਲਾਂ।
ਅੰਗੂਰ ਕੀ ਰੇਟ ਆ?
ਹਾਂ, ਅੰਗੂਰ ਪੁੱਛ ਲਿਓ ਪਹਿਲਾਂ। ਇਹ ਤੇ ਭਾਈ ਹੈ ਨਹੀਂਗਾ। ਫਰੂਟ ਪਿੱਛੇ ਰਹਿ ਗਿਆ। ਇੱਥੇ ਬਲਬਜੀ ਆ, ਇੱਥੇ ਤਾਂ ਬਲਬਜੀ ਹੈ ਦੋਸਤਾ।
ਮੰਮੀ ਨੇ ਤਾਂ ਪਿਆਜ਼ ਨਹੀਂ ਲੈਣੇ?
ਮੰਮੀ ਨੇ ਫਰੂਟ ਲੈਣੇ, ਪਿਆਜ਼ ਲੈਣੇ ਆ।
ਫਰੂਟ ਵੀ ਲੈਣੇ, ਪਿਆਜ਼ ਵੀ ਲੈਣੇ। ਇਹ ਹੈਗੀ ਆ ਜਨਤਾ ਨਗਰ
ਦੀ ਮੰਡੂ ਪਿਆਜ਼ ਕਿਵੇਂ ਨੇ ਦੀ ਵੱਡੂ ਮੰਡੀ
ਵੱਡੂ ਮੰਡੀ।
ਦੀ ਵੱਡੂ ਮੰਡੀ
ਇਹ ਦਿਨ ਦੀ ਮੰਡੀ ਹੈ।
ਤਾਂ ਹੀ ਛੋਟੀ ਹੈ। ਆਲੂ ਵੀ ਤਾਜ਼ਾ ਖਾਓ, ਆਜੋ ਖਾਈਏ, ਆਜੋ ਮਿੱਤਰੋ।
ਤਾਜੀ ਗੋਭੀ
ਬਹੁਤ ਮਹਿੰਗੀ ਆ, ਵੀਹ ਰੁਪਏ ਕਹਿੰਦਾ ਪਿਆ ਅਗਲਾ, ਬੁਲਾ ਰਿਹਾ ਆਪ ਛੱਡਾ ਦੇ। ਦੇਖਿਆ ਅਗਲਾ ਚਾਂਸ ਵੀ ਇਹਨਾਂ ਨੇ ਗੋਭੀ ਲੈਣੀ ਆ।
ਦੋ ਕਿਲੋ ਪੰਜਾਹ। ਕੀ ਰੇਟ ਹੈ? ਪੰਜਾਹ ਰੁਪਏ।
ਕਿੰਨੇ ਆ ਗੋਭੀ?
ਦੋ ਕਿਲੋ ਪੰਜਾਹ ਰੁਪਏ।
ਕਿਲੋ ਲੈ ਲੈ ਦੋ ਕਿਲੋ। ਅੱਛਾ, ਮੂਡ ਨਹੀਂ ਬਣਿਆ।
ਇਹ ਇਹ ਨਹੀਂ ਖਾਂਦੇ ਹੁੰਦੇ ਤੁਸੀਂ ਤੂਰੀ?
ਸੰਗੜੀ ਨਹੀਂ ਖਾਂਦੇ ਭਰਾ, ਅਸੀਂ ਨਹੀਂ ਖਾਂਦੇ।
ਅੰਬ ਆ ਗਏ, ਗਰਮੀ ਵਾਲੇ ਅੰਬ ਆ ਗਏ ਆ। ਕੇਲਾ ਕੀ ਰੇਟ ਅੰਬ?
ਅੰਗੂਰ ਲੈ ਲਓ, ਅੰਗੂਰ, ਅੰਗੂਰ ਲੈ ਲਓ।
अंगूर लेना, अंगूर नहीं, वो लंबा अंगूर है, छोटा अंगूर लेना है। अंगूर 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 देना।
सौ रुपये किलो। व्लॉग है, टेंशन मत लो, व्लॉग बन रहा है, व्लॉग है यार, वीडियो नहीं है।
ਵਲੌਗ ਹੈ ਵਲੌਗ। ਸੌ ਰੁਪਏ ਆ, ਉੱਥੇ ਵੀ ਇਹੀ ਸੀ ਕਹਿੰਦੇ, ਉੱਥੇ ਵੀ ਇਹੀ ਸੀ ਕਿ ਸੱਠ ਦਾ ਰੇਟ।
ਸਬਜ਼ੀ ਲੈ ਲਈ ਵੀ, ਹੁਣ ਚੱਲਦੇ ਆ ਬਸੰਤ ਵਾਲਿਆਂ ਦੇ। ਚੱਲੀਏ ਫਿਰ।
ਹਾਂ ਬਸ।
ਲਓ ਵੀ ਮਿੱਤਰੋ, ਪਹੁੰਚ ਗਏ ਆਪਾਂ ਬਸੰਤ ਵਾਲਿਆਂ ਦੇ। ਮੰਮੀ ਤੇ ਭੈਣ ਨੂੰ ਲੱਗ ਰਹੀ ਹੈ ਗਰਮੀ ਤੇ ਮੈਂ ਮੈਨਿਊ ਦੇ ਵਿੱਚ ਕੀਤਾ ਵਾ sandwich order, mix veg sandwich, ਤੇ ਨਾਲੇ ਆਪਾਂ ਕਰਵਾਇਆ ਵਾ, ਕੀ ਕਹਿੰਦੇ ਨੇ, ਤੁਸੀਂ ਪਹਿਲਾਂ ਲੁੱਕ ਚੈੱਕ ਕਰੋ, ਪੀਜ਼ਾ ਕਰਵਾਇਆ ਆਪਾਂ, ਪਤਾ ਨਹੀਂ ਕਿਹੜਾ ਪੀਜ਼ਾ। ਇਧਰੋਂ ਸਾਈਡ ਤੋਂ ਵੀ ਕਰੋ ਲੁੱਕ ਚੈੱਕ ਤੇ ਰੈਸਟ ਕਰੀਏ ਥੋੜੀ ਜੀ। ਆ ਮੈਨਿਊ ਪਿਆ। ਕਰਾ ਲੈ ਪੀਜ਼ੇ ਪੈਕ, ਪੀਜ਼ਾ ਹੈ ਸੈਂਡਵਿਚ।
ਯੈਸ,
ਆਹ ਸ਼ਾਪ ਆ ਬਸੰਤ ਚੀਜ਼ ਸਾਈਡ।
ਸੈਂਡਵਿਚ ਦੋਸਤਾ।
ਲਓ ਵੀ ਪਹੁੰਚ ਗਏ ਗਰੋਸਰੀ ਸਟੋਰ ਤੇ, ਕਰੋ ਦਰਸ਼ਨ। ਆਪਾਂ ਲੈਣੀ ਸੀ ਪੀਜ਼ਾ ਨਾਲ ਕੋਲਡ ਡਰਿੰਕ ਪੀਣ ਲਈ। ਮੈਂ ਕਿਹਾ ਤੁਹਾਨੂੰ ਵੀ ਕਰਾ ਦਈਏ ਗਰੋਸਰੀ ਸਟੋਰ ਦੇ ਦਰਸ਼ਨ। ਇਹਦਾ ਪਹਿਲਾਂ ਵੀ ਮੈਂ ਵਲੌਗ ਬਣਾਇਆ ਸੀਗਾ।
ਹਾਂਜੀ ਸਾਹਿਲ, ਜਾਣਾ ਪੈਣਾ ਘਰੇ। ਹੋਲੀ ਵਾਲੇ
ਕਿੰਨੇ? ਲੋ ਵੀ ਮਿੱਤਰੋ, ਪਹੁੰਚ ਗਏ ਅਸੀਂ ਸਾਰੇ ਘਰੇ ਤੇ ਹੈਗਾ ਵਾ ਪੀਜ਼ਾ। ਇਹਦੀ ਲੁੱਕ ਕੁਝ ਇਦਾਂ ਦੀ ਆ। ਇਹ ਬਸੰਤ ਵਾਲਿਆਂ ਦਾ ਵਾ। ਤੇ ਆ ਕੀ ਆ?
ਸੈਂਡਵਿਚਸ ਦੋਸਤਾ, ਇਹਨੂੰ ਸੈਂਡਵਿਚਸ ਕਹਿੰਦੇ।
ਇਹ ਹੈਗਾ ਵਾ ਸੈਂਡਵਿਚ। ਇਹ ਅੱਠ ਪੀਸ ਨੇ। ਕਿੰਨੇ ਦੇ ਆ ਇਹ? ਡੇਢ ਸੌ ਦੋ ਸੌ ਰੁਪਏ ਦੇ ਆ ਨਾ? ਦੋ ਸੌ ਰੁਪਏ ਦੇ ਇਹ ਆ ਤੇ ਡੇਢ ਸੌ ਦਾ ਆ।
ਹਾਂ, ਦੋ ਸੌ ਰੁਪਏ ਦੇ ਹੈ।
ਮੰਮੀ ਪੀਜ਼ਾ, ਤੁਸੀਂ ਪੀਜ਼ਾ ਖਾਓਗੇ?
ਪੀਜ਼ਾ।
ਪੀਜ਼ਾ।
ਹਾਂ, ਮੈਂ ਵੀ ਪਹਿਲਾਂ ਪੀਜ਼ਾ ਖਾਊਂ।
ਹਾਂਜੀ ਮਿੱਤਰੋ, ਫਾਈਨਲੀ ਆਪਾਂ ਜਿਹੜਾ ਆਪਣਾ ਕੀ ਹੈ, ਕੀ ਕਹਿੰਦੇ ਨੇ, ਲੰਚ ਕਹਿੰਦੇ ਨੇ, ਲੰਚ ਕਰਕੇ ਆਪਾਂ ਪੀਜ਼ਾ ਤੇ ਨਾਲ ਖਾਧਾ ਸੈਂਡਵਿਚ। ਬਹੁਤ ਹੀ ਵਧੀਆ ਟੇਸਟ ਸੀਗਾ। ਤੇ ਇਹਨਾਂ ਦਾ ਫੂਡ ਆ, ਤੁਸੀਂ ਆਨਲਾਈਨ ਵੀ ਆਰਡਰ ਕਰ ਸਕਦੇ ਹੋ ਤੇ ਲੰਚ ਮੰਗਾ ਸਕਦੇ ਹੋ, ਰੋਟੀ, ਦਾਲ ਮੱਖਣੀ ਵਗੈਰਾ ਜੋ ਮਰਜ਼ੀ ਆਰਡਰ ਕਰ ਸਕਦੇ ਹੋ। ਅੱਜ ਦਾ ਵਲੌਗ ਜੇ ਵਧੀਆ ਲੱਗੇ ਤਾਂ ਲਾਈਕ, ਕਮੈਂਟ, ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਮਿਲਦੇ ਆ ਨਵੇਂ ਵਲੌਗ ਦੇ ਨਾਲ, ਤਦ ਤੱਕ ਲਈ ਬਾਏ ਬਾਏ।